ਫਰੀਦਕੋਟ ਤੋਂ ਬੀਜੇਪੀ ਉਮੀਦਵਾਰ Hans Raj Hans ਦਾ ਫਿਰ ਵਿਰੋਧ ਹੋਇਆ ਹੈ। ਪ੍ਰਧਾਨ ਮੰਤਰੀ Modi ਦੀ ਪਟਿਆਲਾ ਰੈਲੀ 'ਚ ਜਾਂਦੇ Hans Raj Hans ਨੂੰ ਕਿਸਾਨਾਂ ਨੇ ਘੇਰ ਲਿਆ ਅਤੇ ਨਾਅਰੇਬਾਜ਼ੀ ਕੀਤੀ। ਇਹ ਘਟਨਾਕ੍ਰਮ ਪਸਿਆਣਾ ਪੁਲਿਸ ਸਟੇਸ਼ਨ ਪਟਿਆਲਾ ਨੇੜੇ ਵਾਪਰਿਆ। ਇਸ ਦੌਰਾਨ ਪੁਲਿਸ ਨੇ Hans Raj Hans ਨੂੰ ਮੁਸ਼ਕਲ ਨਾਲ ਕੱਢਿਆ।
ਇਹਦੇ ਬਾਰੇ ਸਰ ਅੱਜ ਇਹਦਾ ਚਿਹਰਾ ਨੰਗਾ ਹੋ ਗਿਆ Hans Raj Hans ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ, ਕਦੇ ਕਹਿੰਦਾ ਮੈਂ ਗਰੀਬ ਹਾਂ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਤੇ ਚੜ੍ਹੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਹਾਂ, ਮੈਂ ਫਕੀਰ ਹਾਂ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ ਤੇ ਜਿਹੜੇ ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ, ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਭਰ ਕੇ ਦਿੱਤਾ ਹੈ ਚੋਣ ਬੌਂਡ।